ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਸਾਰੀ YouTube family ਦਾ ਸਵਾਗਤ ਹੈ। ਅੱਜ ਆਪਾਂ ਇੱਕ ਹੋਰ ਸੂਟ ਲੈ ਕੇ ਹਾਜ਼ਰ ਹੋਏ ਹਾਂ। ਪਿਓਰ ਸ਼ਿਮਰ ਦਾ ਕੱਪੜਾ ਹੈ, ਬਹੁਤ ਵਧੀਆ ਸ਼ਿਮਰ ਹੈ। ਸ਼ਿਮਰ ਵੀ ਕਈ ਤਰ੍ਹਾਂ ਦੀ ਆਉਂਦੀ ਹੈ, ਮਹਿੰਗੀ ਸਸਤੀ, ਉਹ ਜਿੱਦਾਂ ਦਾ ਤੁਸੀਂ ਚਾਹੁੰਦੇ ਹੋ ਉਦਾਂ ਦਾ ਆਪਾਂ ਦੇ ਦਾਂਗੇ। ਮਾਊਸ ਕਲਰ ਹੈ, ਇਹ ਮਾਊਸ ਕਲਰ ਹੈ। ਕੈਮਰਾ ਸ਼ਾਇਦ ਇਹਨੂੰ ਥੋੜਾ ਲਾਈਟ ਦਿਖਾ ਰਿਹਾ ਹੋਵੇ, ਕੈਮਰੇ ਦੇ ਵਿੱਚ ਕਈ ਵਾਰ ਨਹੀਂ ਸਹੀ ਆਉਂਦਾ। ਤੇ ਬਹੁਤ ਸੋਹਣਾ ਇਹ ਮਾਊਸ ਜਿਹਾ ਕਲਰ ਹੈ। ਤੇ ਇਸ ਤਰ੍ਹਾਂ ਆਪਾਂ ਇਹਦੇ ਤੇ ਆਰੀ ਪਲੱਸ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਮੋਤੀ, ਸਿੱਪੀ ਸਾਰਾ ਕੁਝ ਇਹਦੇ ਲਗਾਇਆ ਹੋਇਆ। ਮੋਤੀ ਵੀ ਲੱਗੀ ਹੈ, ਸਿੱਪੀ ਵੀ ਲੱਗੀ ਹੈ, ਹਨਾ। ਤੇ ਆਰੀ ਪਲੱਸ ਹੈਂਡ ਵਰਕ ਦਾ ਕੰਮ ਹੈ। ਦੇਖੋ ਕੰਮ ਦੀ ਫਿਨਿਸ਼ਿੰਗ ਦੇਖੋ। ਤੇ ਆਪਾਂ ਫਰੋਜੀ ਕਲਰ ਨਾਲ ਇਹਦਾ ਕੰਬੀਨੇਸ਼ਨ ਕੀਤਾ ਹੋਇਆ, ਠੀਕ ਹੈ ਜੀ। ਬਹੁਤ ਸੋਹਣਾ ਯੂਨੀਕ ਜੀ ਇਹਦਾ ਡਿਜ਼ਾਈਨ ਹੈ। ਸਾਰੇ ਘੇਰੇ ਦੇ ਉੱਤੇ ਵਰਕ ਹੈ, ਚਾਕਾਂ ਦੇ ਉੱਤੇ ਵਰਕ ਹੈ। ਉਸ ਤੋਂ ਬਾਅਦ ਇਹ ਜੇ ਤੁਸੀਂ ਇਸੇ ਨੂੰ ਹੈਵੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਗਲੇ ਤੇ ਵੀ ਲੈ ਸਕਦੇ ਹੋ। ਗਲੇ ਤੇ ਹਲਕਾ ਕੰਮ ਹੋਰ ਸੀਗਾ, ਉਹਨਾਂ ਨੇ ਕਟਵਾ ਦਿੱਤਾ, ਠੀਕ ਹੈ। ਉਹ ਡਿਜ਼ਾਈਨ ਥੋੜਾ ਇਹਨਾਂ ਨੇ ਚੇਂਜ ਕੀਤਾ। ਬਾਜੂ ਦੇ ਉੱਤੇ ਆਪਣਾ ਹੈਵੀ ਕੰਮ ਕੀਤਾ ਹੋਇਆ, ਦੇਖੋ ਧਿਆਨ ਨਾਲ। ਬਾਜੂ ਦੇ ਉੱਤੇ ਬਹੁਤ ਸੋਹਣਾ ਉੱਪਰ ਤੱਕ ਬੂਟੀ ਜਾਂਦੀ ਹੈ ਇਸ ਤਰ੍ਹਾਂ, ਤੇ ਇਸ ਤਰ੍ਹਾਂ ਬਾਜੂ ਦਾ ਕੰਮ ਹੈ ਪੂਰਾ ਹੈਵੀ। ਬਾਜੂ ਬਹੁਤ ਸੋਹਣੀ ਹੈ। ਜੇ ਤੁਸੀਂ ਇਹ ਬੂਟੀ ਇਹ ਵਿੱਚ ਦੇਣੀ ਹੈ ਤਾਂ ਉਹ ਉਸ ਤੋਂ ਵੀ ਜ਼ਿਆਦਾ ਹੈਵੀ ਲੁੱਕ ਆ ਜੂ ਇਹਦੀ, ਹੈਵੀ ਬਣ ਜਾਣਾ। ਤਾਂ ਤੁਸੀਂ ਇਹਦੀ ਬੂਟੀ ਵਿੱਚ ਵੀ ਦਬਾ ਸਕਦੇ ਹੋ ਸਾਰੀ ਸ਼ਰਟ ਦੇ। ਬਹੁਤ ਸੋਹਣੀ ਆਈਟਮ ਆ, ਬਹੁਤ ਸੋਹਣੀ ਚੀਜ਼ ਹੈ ਤੇ ਬਹੁਤ ਜ਼ਿਆਦਾ ਵਧੀਆ ਲੁੱਕ ਆਉਂਦੀ ਹੈ ਇਹਦੀ। ਕੰਬੀਨੇਸ਼ਨ ਵੀ ਬਹੁਤ ਵਧੀਆ ਕੀਤਾ ਹੋਇਆ ਤੇ ਸਫਾਈ ਦੀ ਆਪਣੀ ਫੁੱਲ ਗਾਰੰਟੀ ਹੈ ਜੀ। ਸਫਾਈ ਵੱਲੋਂ ਤੁਸੀਂ ਟੈਨਸ਼ਨ ਫਰੀ ਹੋ ਜਾਓ। ਭਾਰੇ ਬੰਦੇ ਦਾ, ਹੌਲੇ ਦਾ, ਜਿੱਦਾਂ ਦਾ ਹੋਵੇ ਉਦਾਂ ਦਾ ਤੁਸੀਂ ਇਹਨੂੰ ਕਰਵਾ ਸਕਦੇ ਹੋ। ਤੇ ਇਸ ਤੋਂ ਬਾਅਦ ਆਪਾਂ ਇਹਦੀ ਬਾਟਮ ਸਿੰਪਲ ਰੱਖੀ ਹੋਈ ਆ। ਬਾਟਮ ਤੇ ਆਪਾਂ ਕੁਝ ਨਹੀਂ ਦਿੱਤਾ ਹੋਇਆ ਤੇ ਦੁਪੱਟਾ ਇਹਦਾ ਫਿਨਿਸ਼ਿੰਗ ਵਾਸਤੇ ਗਿਆ ਹੋਇਆ, ਹਲੇ ਫਿਨਿਸ਼ਿੰਗ ਦੇਵਾਂਗੇ ਦੁਪੱਟੇ ਨੂੰ ਆਪਾਂ ਗੋਲਡਨ ਕਲਰ ਦੀ ਲੇਸ ਨਾਲ। ਤੇ ਤੁਸੀਂ ਦੱਸਿਓ ਜੀ ਮੈਨੂੰ ਕਮੈਂਟਾਂ ਦੇ ਵਿੱਚ ਵੀ ਸੂਟ ਇਹ ਕਿੱਦਾਂ ਦਾ ਲੱਗਦਾ ਤੁਹਾਨੂੰ, ਕਿੰਨਾ ਕੁ ਵਧੀਆ ਲੱਗਿਆ ਜਾਂ ਨਹੀਂ। ਜੇ ਮੈਨੂੰ ਆਰਡਰ ਦੇਣਾ ਚਾਹੁੰਦੇ ਹੋ ਤਾਂ ਮੇਰਾ ਨੰਬਰ ਹੈਗਾ ਗਾ, ਤੁਸੀਂ ਉੱਥੇ ਮੇਰੇ ਨਾਲ WhatsApp ਤੇ ਮੈਸੇਜ ਕਰ ਸਕਦੇ ਹੋ ਮੈਨੂੰ, ਠੀਕ ਹੈ। ਮੈਸੇਜ ਕਰਿਓ WhatsApp ਤੇ, ਵੈਸੇ ਕਾਲ ਨਾ ਲਗਾਇਓ ਤੁਸੀਂ। WhatsApp ਤੇ ਮੈਸੇਜ ਕਰਕੇ ਮੈਥੋਂ ਰੇਟ ਵਗੈਰਾ ਸਾਰਾ ਕੁਝ ਪੁੱਛ ਸਕਦੇ ਹੋ। ਜੇ ਤੁਸੀਂ ਇਹ ਸ਼ਿਮਰ ਦੇ ਉੱਤੇ ਬਣਵਾਉਣਾ ਮੈਥੋਂ ਇਹੀ ਸੂਟ, ਤਾਂ ਤੁਸੀਂ ਇਹ ਸੂਟ ਮੈਥੋਂ 2700 ਦੇ ਵਿੱਚ ਲੈ ਸਕਦੇ ਹੋ ਬਿਨਾਂ ਦੁਪੱਟੇ ਤੋਂ, ਠੀਕ ਹੈ ਜੀ। ਬਿਨਾਂ ਦੁਪੱਟੇ ਤੋਂ 2700 ਦਾ। ਅਗਰ ਦੁਪੱਟਾ ਲਓਗੇ ਤਾਂ ਉਹਦਾ ਚਾਰਜ ਅਲੱਗ ਲੱਗੂਗਾ, ਜਿੱਦਾਂ ਦਾ ਤੁਸੀਂ ਦੁਪੱਟਾ ਲਓਗੇ। ਬਿਨਾਂ ਦੁਪੱਟੇ ਤੋਂ 2700 ਚ ਲੈ ਸਕਦੇ ਹੋ। ਗਲੇ ਦਾ ਵਰਕ ਵੀ ਮੈਂ ਨਾਲ ਦੇ ਦੂੰਗੀ 2700 ਚ, ਠੀਕ ਹੈ। ਤੇ ਹੋਰ ਜੀ ਬਹੁਤ ਵਧੀਆ ਸਾਰੇ, ਕਿਰਪਾ ਪ੍ਰਮਾਤਮਾ ਦੀ। ਤੁਸੀਂ ਦੱਸੋ। ਬਾਏ ਬਾਏ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।